ਬੜੀ ਔਖੀ ਸੇਵਾ ਦੇਸ਼ ਦੀ ਜਿੰਦੜੀਏ, ਬੜੀ ਔਖੀ। ਤੇ ਗੱਲਾਂ ਕਰਨੀਆਂ ਫੇਰ ਸੁਖਾਲੀਆਂ ਨੇ, ਜਿਨ੍ਹਾਂ ਦੇਸ਼ ਦੀ ਸੇਵਾ ਵਿੱਚ ਪੈਰ ਧਰਿਆ ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਕਰ ਸੁਣ ਭਗਤ ਸਿੰਘਾ ਸਰਦਾਰਾ, ਤੂੰ ਦੇਸ਼ ਆਜ਼ਾਦ ਕਰਾ ਦੇ ਪਿਆਰਾ। ਕਰ ਸੁਣ ਭਗਤ ਸਿੰਘਾ ਸਰਦਾਰਾ, ਤੂੰ ਦੇਸ਼ ਆਜ਼ਾਦ ਕਰਾ ਦੇ ਪਿਆਰਾ। ਚੜ੍ਹ ਜਾ ਫਾਂਸੀ ਮਾਰ ਹਲਾਰਾ, ਵੇਖੀਂ ਭੁੱਲ ਨਾ ਜਾਵੀਂ ਏ। ਮੇਰੀ ਉਜਲੀ ਕੁੱਖ ਨੂੰ ਭਗਤ ਸਿੰਘਾ ਦਾਗ ਨਾ ਲਾਵੀਂ ਏ। ਮੇਰੀ ਉਜੜੀ ਕੁੱਖ ਨੂੰ ਭਗਤ ਸਿੰਘਾ ਦਾਗ ਨਾ ਲਾਵੀਂ ਏ। ਕਸਮ ਮੇਰੀ ਭੋਲੀ ਮਾਏ, ਤੇਰੇ ਬੋਲ ਨਾ ਜਾਣ ਭੁਲਾਏ। ਕਸਮ ਮੇਰੀ ਭੋਲੀ ਮਾਏ, ਤੇਰੇ ਬੋਲ ਨਾ ਜਾਣ ਭੁਲਾਏ। ਮੇਰੀ ਜਿੰਦ ਜਾਂਦੀ ਤਾਂ ਜਾਵੇ, ਮੇਰੀ ਜਿੰਦ ਜਾਂਦੀ ਤਾਂ ਜਾਵੇ, ਮੈਂ ਤੈਥੋਂ ਯਾਦ ਕਰਾਉਣਾ ਮਾਂ। ਤੇਰਾ ਤੇ ਭਾਰਤ ਦਾ ਨਾਂ ਜੱਗ ਤੇ ਚਮਕਾਉਣਾ ਮਾਂ। ਤੇਰਾ ਤੇ ਭਾਰਤ ਦਾ ਨਾਂ ਜੱਗ ਤੇ ਚਮਕਾਉਣਾ ਮਾਂ। ਕਰ ਤੂੰ ਦੁੱਲਿਆ ਸ਼ੇਰ ਜਵਾਨਾ, ਬਣ ਕੇ ਲੜੀਂ ਮੌਤ ਦਾ ਗਾਨਾ। ਕਰ ਤੂੰ ਦੁੱਲਿਆ ਸ਼ੇਰ ਜਵਾਨਾ, ਬਣ ਕੇ ਲੜੀਂ ਮੌਤ ਦਾ ਗਾਨਾ। ਬਣਦੀ ਸੋਚ ਬਣ ਪਹਿਲਵਾਨਾ, ਚੱਕ ਨੂੰ ਬਿੱਲਾ ਕੀਤਾ ਏ। ਹੱਸ ਕੇ ਚੜ੍ਹ ਗਈ ਫਾਂਸੀ ਜੇ ਦੁੱਧ ਮਾਂ ਦਾ ਪੀਤਾ ਏ। ਹੱਸ ਕੇ ਚੜ੍ਹ ਗਈ ਫਾਂਸੀ ਜੇ ਦੁੱਧ ਮਾਂ ਦਾ ਪੀਤਾ ਏ। ਮੈਂ ਦਸ਼ਮੇਸ਼ ਦਾ ਲਾਲ ਕਹਾਵਾਂ, ਤੇਰੀ ਕੁੱਖ ਨੂੰ ਦਾਗ ਨਾ ਲਾਵਾਂ। ਮੈਂ ਦਸ਼ਮੇਸ਼ ਦਾ ਲਾਲ ਕਹਾਵਾਂ, ਤੇਰੀ ਕੁੱਖ ਨੂੰ ਦਾਗ ਨਾ ਲਾਵਾਂ। ਚੜ੍ਹ ਕੇ ਫਾਂਸੀ ਮੌਤ ਦੇ ਆਵਾਂ, ਚੜ੍ਹ ਕੇ ਫਾਂਸੀ ਮੌਤ ਦੇ ਆਵਾਂ, ਅੰਗਰੇਜ਼ ਕੀ ਜਾਣੂਗਾ। ਮੈਂ ਚੜ੍ਹ ਜੂੰਗਾ ਫਾਂਸੀ, ਦੇਸ਼ ਆਜ਼ਾਦੀਆਂ ਮਾਣੂੰਗਾ। ਮੈਂ ਚੜ੍ਹ ਜੂੰਗਾ ਫਾਂਸੀ, ਦੇਸ਼ ਆਜ਼ਾਦੀਆਂ ਮਾਣੂੰਗਾ। ਕਰ ਤੂੰ ਦੁੱਲਿਆ ਭਗਤ ਸਿੰਘ ਸ਼ੇਰਾ, ਤੂੰ ਨਾ ਵੱਡੇ ਹੌਸਲਾ ਤੇਰਾ। ਕਰ ਤੂੰ ਦੁੱਲਿਆ ਭਗਤ ਸਿੰਘ ਸ਼ੇਰਾ, ਤੂੰ ਨਾ ਵੱਡੇ ਹੌਸਲਾ ਤੇਰਾ। ਸਰਦੇ ਦਾ ਵਾਂਗ ਪਤੰਗਿਆਂ ਦਾ, ਭਾਰ ਘਟੇ ਨਾ ਤੇਰਾ ਭਗਤ ਸਿੰਘਾ, ਫਾਂਸੀ ਚੜ੍ਹਦੇ ਦਾ। ਭਾਰ ਘਟੇ ਨਾ ਤੇਰਾ ਭਗਤ ਸਿੰਘਾ, ਫਾਂਸੀ ਚੜ੍ਹਦੇ ਦਾ। ਮੈਂ ਦਊਂ ਵਤਨਾਂ ਤੋਂ ਕੁਰਬਾਨੀ, ਕੱਢੂੰ ਦੇਸ਼ ਦੇ ਵਿੱਚੋਂ ਬੇਈਮਾਨੀ। ਮੈਂ ਦਊਂ ਵਤਨਾਂ ਤੋਂ ਕੁਰਬਾਨੀ, ਕੱਢੂੰ ਦੇਸ਼ ਦੇ ਵਿੱਚੋਂ ਬੇਈਮਾਨੀ। ਹੋ ਬਾਬਾ ਦੀ ਧਾਰ ਜਵਾਨੀ, ਪਰ ਸ਼ਹੀਦੀ ਗਾ।
ਆਊਗਾ, ਫੇਰ ਹੀਰਾ ਤੇਰਾ ਅੰਗਣਾ ਵਿੱਚ ਆਊਗਾ, ਫੇਰ ਹੀਰਾ ਤੇਰਾ ਅੰਗਣਾ ਵਿੱਚ ਆਊਗਾ, ਫੇਰ ਤੇਰਾ ਹੀਰਾ ਅੰਗਣਾ ਵਿੱਚ ਆਊਗਾ।
ਸਾਥੀ ਬਚਿੱਤਰ ਸਿੰਘ ਧੋਥੜ ਜੀ, ਜਿਹੜੇ ਮੋਗਾ ਡਿਪੂ ਦੀ ਪੈਨਸ਼ਨ ਯੂਨੀਅਨ ਦੇ ਵੀ ਅਹੁਦੇਦਾਰ ਆ, ਉਹ ਸਟੇਜ ਤੇ ਆ ਜਾਣ। ਸਾਥੀ ਬਲਕਾਰ ਸਿੰਘ ਵਲਟੋਹਾ ਜੀ, ਦੋਨਾਂ ਸਾਥੀਆਂ ਨੂੰ ਬੇਨਤੀ ਆ ਕਿ ਉਹ ਸਟੇਜ ਤੇ ਆ ਜਾਣ। ਸਾਥੀਓ, ਤਕਰੀਬਨ ਅੱਜ ਜਿਹੜੇ ਹਾਲਾਤਾਂ ਦੇ ਵਿੱਚ ਆਪਾਂ ਇਹ ਕਨਵੈਨਸ਼ਨ ਕਰਨ ਜਾ ਰਹੇ ਹਾਂ, ਇਸ ਵਕਤ ਪੰਜਾਬ ਦਾ ਮਾਹੌਲ ਤੇ ਹਿੰਦੁਸਤਾਨ ਦਾ ਮਾਹੌਲ ਆ ਜਿਹੜਾ ਜਿਸ ਢੰਗ ਦੇ ਨਾਲ ਸਿਰਜਿਆ ਜਾ ਰਿਹਾ ਹੈ, ਐਵੇਂ ਮਹਿਸੂਸ ਹੋਣ ਲੱਗ ਗਿਆ ਜਿਵੇਂ ਦੋ ਵੱਡੇ ਮਗਰ
ਕਹਿ ਦਈਏ ਵੀ ਜੀਣਾ ਜੀਣਾ ਨਹੀਂ ਹੈ। ਜਿਸ ਤਰ੍ਹਾਂ ਕੀੜੇ ਮਕੌੜੇ ਜ਼ਿੰਦਗੀ ਆਪਦੀ ਰੇਂਗ ਕੇ ਬਤੀਤ ਕਰ ਜਾਂਦੇ ਨੇ, ਉਹੋ ਜਿਹੀ ਹਾਲਤ ਸਾਡੇ ਅੱਜ ਹਿੰਦੁਸਤਾਨੀ ਲੋਕਾਂ ਦੀ ਹੋਈ ਹੋਈ ਹੈ। ਸੰਘੀ ਢਾਂਚਾ ਹੋਣ ਦੇ ਨਾਲ ਨਾਲ ਭਾਵੇਂ ਸਾਡੇ ਸੂਬਿਆਂ ਦੀਆਂ ਸਰਕਾਰਾਂ ਨੂੰ ਕੁਝ ਅਧਿਕਾਰ ਨੇ, ਪਰ ਕੇਂਦਰ ਉਹਨਾਂ ਅਧਿਕਾਰਾਂ ਤੇ ਹੌਲੀ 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 ਕਬਜ਼ਾ ਕਰਦਾ ਜਾ ਰਿਹਾ ਹੈ। ਇਹ ਸੋਚਣ ਦਾ ਲਈ ਸਾਡੇ ਨੂੰ ਚਿੰਤਾ ਹੈ ਕਿ ਕਿਸ ਹਿਸਾਬ ਦੇ ਨਾਲ ਸਾਡੇ ਲੋਕਾਂ ਤੇ ਤਸ਼ੱਦਦ ਜਾਂ ਫਾਸੀਵਾਦ ਦਾ ਫੜਾ ਸਾਡੇ ਲੋਕਾਂ ਤੇ ਧਰਿਆ ਜਾ ਰਿਹਾ ਹੈ। ਐਜੂਕੇਸ਼ਨ ਦੀ ਤੁਸੀਂ ਗੱਲ ਕਰਕੇ ਗਏ ਹੋ, ਟੀਚਿੰਗ ਸਟਾਫ ਜ਼ਿਆਦਾ ਹੈ, ਐਜੂਕੇਸ਼ਨ ਸਾਡੇ ਕੋਲੋਂ ਖੋਹ ਲਈ ਹੈ। ਉਹ ਕਿਸੇ ਵੀ ਤੁਸੀਂ ਦੇਖੋ ਜਿਸ ਤਰ੍ਹਾਂ ਦਾ, ਭਾਵੇਂ ਉਹ ਕਿਸੇ ਵੀ ਭਾਸ਼ਾ ਦੇ ਵਿੱਚ ਤੁਸੀਂ ਗੇਨ ਕਰਦੇ ਹੋ, ਹਿੰਦੀ, ਪੰਜਾਬੀ, ਉਰਦੂ, ਕੰਨੜ, ਮਲਿਆਲਮ, ਇੰਗਲਿਸ਼, ਕੋਈ ਵੀ ਭਾਸ਼ਾ, ਜਦੋਂ ਭਾਸ਼ਾ ਤੇ ਹਮਲਾ ਹੋਣ ਲੱਗ ਜੇ ਤਾਂ ਉਹ ਸਮਝੋ ਤੁਹਾਡੀ ਜਿਹੜੀ ਬੁੱਧੀ ਹੈ, ਹਮਲਾ ਉਸ ਤੇ ਹੋ ਰਿਹਾ। ਤੁਹਾਨੂੰ ਹਿੰਦੁਸਤਾਨੀ ਲੋਕਾਂ ਨੂੰ ਉਹ ਸਰਕਾਰ ਜਿਹੜੀ ਫਾਸਿਜ਼ਮ ਦਾ ਏਜੰਡਾ ਲੈ ਕੇ ਚੱਲੀ ਹੋਈ ਹੈ, ਸਾਨੂੰ ਘਾਹ ਖੋਤਣ ਵਾਲੇ ਘਸਿਆਰਿਆਂ ਤੱਕ ਹੀ ਸੀਮਤ ਰੱਖ ਕੇ ਕਾਰਪੋਰੇਟ ਘਰਾਣਿਆਂ ਦੇ ਮੂਹਰੇ ਉਹਨਾਂ ਦੇ ਗੋਲੇ ਬਣਾ ਕੇ, ਜਾਂ ਅਸੀਂ ਕਹਿ ਲਈਏ ਵੀ ਜਿਵੇਂ ਚਾਰ ਜਿਹੜੇ ਕੋਡ ਨਵੇਂ ਲੇਬਰ ਲਾਅ ਲੈ ਕੇ ਆਉਂਦੇ ਨੇ, 44 ਦੇ ਵਿੱਚੋਂ ਜਿਹੜੇ 29 ਕਾਨੂੰਨ ਸਿੱਧੇ ਸਾਂਟ ਕੇ ਉਹਨਾਂ ਤੇ ਸਾਡੀ ਵਰਕਿੰਗ ਕਲਾਸ ਤੇ ਹਮਲਾ ਕੀਤਾ ਹੈ, ਉਹਦੇ ਕੋਲੋਂ ਸਾਡੇ ਆਰਥਿਕਤਾ ਵੀ ਖੋਹ ਲਈ ਉਹਨਾਂ ਦੇ ਤਹਿਤ, ਸਾਡਾ ਨਿੱਜੀ ਜੀਣਾ ਜਿਹੜਾ ਹੈਗਾ ਉਹ ਵੀ ਖੋਹ ਲਿਆ।
ਅਸੀਂ ਉਹਨਾਂ ਦੀ ਗੱਲ ਨਹੀਂ ਕੀਤੀ ਕਿਉਂਕਿ ਉਹ 1 ਅਪ੍ਰੈਲ ਤੋਂ ਲਾਗੂ ਹੋਣੇ ਸੀਗੇ। ਪੰਜਾਬ ਦੀ ਸਰਕਾਰ ਹੈ ਜਿਹਦੇ ਭਗਵੰਤ ਮਾਨ ਸਭ ਤੋਂ ਪਹਿਲਾਂ ਉਹਨੇ ਹਾਂ ਕੀਤੀ ਕਿ ਇਹ ਨਵੇਂ 4 ਕੋਡ ਮੈਂ ਲਾਗੂ ਕਰਨ ਜਾ ਰਿਹਾ। ਤੁਸੀਂ 8 ਘੰਟੇ ਦੀ ਲੜਾਈ ਲੜ ਕੇ 1886 ਦੇ ਵਿੱਚ ਪ੍ਰਾਪਤ ਕਰ ਲਈ ਸੀ, ਪਰ ਉਹਨਾਂ ਕਾਨੂੰਨਾਂ ਦੇ ਤਹਿਤ 12 ਘੰਟੇ, 12 ਤੋਂ ਵੀ ਜਿਹੜੇ ਕਾਰਪੋਰੇਟ ਘਰਾਣੇ ਨੇ ਉਹ ਕਹਿੰਦੇ 90 ਘੰਟੇ, 92 ਘੰਟੇ ਤੱਕ ਮਜ਼ਦੂਰ ਨੇ ਘਰ ਜਾ ਕੇ ਕੀ ਲੈਣਾ, ਬੱਚਿਆਂ ਤੋਂ ਕੀ ਲੈਣਾ, ਘਰ ਦੇ ਜਿਹੜਾ ਪਰਿਵਾਰ ਆ ਬਾਕੀ ਉਹਦੇ ਤੋਂ ਕੀ ਲੈਣਾ। ਤੁਸੀਂ ਇੱਥੇ ਫੈਕਟਰੀ ਦੇ ਵਿੱਚ ਰਹੋ, ਇੱਥੇ ਹੀ ਸੌਂਵੋ, ਇੱਥੇ ਹੀ ਖਾਓ ਪੀਓ ਤੇ ਇੱਥੇ ਹੀ ਆਪਦਾ ਜਿਹੜਾ ਹੈਗਾ ਡੈਡ ਬੋਡੀ ਤੁਹਾਡੀ ਇੱਥੋਂ ਜਾਊਗੀ। ਇੱਥੇ ਤੱਕ ਉਹਨਾਂ ਦੀ ਸੋਚ ਹੈ। ਇਸ ਹਾਲਾਤਾਂ ਦੇ ਵਿੱਚ ਜਿਹੜਾ ਹੈਗਾ ਮਨੁੱਖ ਦਾ ਜੀਣਾ ਚੰਗਾ? ਤੇ ਉਹ ਅਧਿਕਾਰ ਜਿਹੜੇ ਤੁਸੀਂ ਲੜ ਕੇ, ਸਰਾਭਾ ਜੀ ਇੱਥੇ ਬਿਆਨ ਕਰਕੇ ਵੀ 67 ਦੇ ਵਿੱਚ ਅਸੀਂ ਬਹੁਤ ਕੁਝ ਲੈ ਲਿਆ, ਪਰ ਉਹ ਢਾਂਚਾ ਜਿਹੜਾ ਉਦੋਂ ਸੀਗਾ ਕਿ ਅਸੀਂ ਆਜ਼ਾਦੀ ਪ੍ਰਾਪਤ ਕੀਤੀ ਅੰਗਰੇਜ਼ਾਂ ਦੇ ਵਿੱਚੋਂ, ਜਿਹੜੇ ਸੱਤਾ ਤੇ ਕਾਬਜ਼ ਸੀਗੇ ਉਸ ਸਮੇਂ ਦੇ ਵਿੱਚ, ਉਹਨਾਂ ਦੇ ਨਾਲ ਸਮਾਜਵਾਦੀ ਢਾਂਚਾ ਵੀ 35-40% ਤੱਕ ਕਾਮਯਾਬ ਕੀਤਾ। ਉਹ ਆ ਰੋਡਵੇਜ਼ ਵਾਲੇ ਚੰਗੀ ਤਰ੍ਹਾਂ ਜਾਣਦੇ ਨੇ ਕਿ ਜਿਹੜੇ ਇਹਨਾਂ ਦੇ ਪਰਮਿਟ ਮਿਲਦੇ ਸੀਗੇ ਉਹਦੇ ਵਿੱਚ ਵੀ 60-40 ਦੀ ਰੇਸ਼ੋ ਹੁੰਦੀ ਸੀ ਤੇ 60% ਜਿਹੜਾ ਹੈਗਾ ਸੀ ਉਹ ਸਮਾਜਵਾਦੀ ਢਾਂਚੇ ਦੇ ਤਹਿਤ ਸਰਕਾਰੀ ਅਦਾਰੇ ਨੂੰ ਜਾਂਦਾ ਸੀ, 40% ਜਿਹੜੇ ਰੂਟ ਸੀਗੇ ਉਹ ਪ੍ਰਾਈਵੇਟ ਨੂੰ ਜਾਂਦੇ ਸੀਗੇ। ਪਰ ਅੱਜ ਇਸ ਤੋਂ ਉਲਟ ਹੋ ਗਿਆ। ਉਹੀ ਜਿਹੜੀ ਸਰਕਾਰ ਆਈ ਭਗਵੰਤ ਮਾਨ ਦੀ, ਰੌਲਾ ਪਾ ਕੇ ਕਿ ਅਸੀਂ ਜਿਹੜੀ ਹੈਗੀ ਆ ਸਾਰਾ ਕੁਝ ਚੇਂਜ ਕਰ ਦਿਆਂਗੇ, ਤੁਹਾਨੂੰ ਕੋਈ ਤਕਲੀਫ ਨਹੀਂ ਹੋਊ। ਉਸ ਦੇ ਪ੍ਰਚਾਰ ਦੇ ਵਿੱਚ ਵੀ ਜਿਹੜਾ 1000 ਕਰੋੜ ਐਡਵਰਟਾਈਜ਼ਮੈਂਟ ਤੇ ਇਸ ਪਾਰਟੀ ਦਾ ਲੱਗਣਾ ਸੀ, ਉਹਦਾ ਦੋ ਅਦਾਰੇ PRTC ਤੇ ਪੰਜਾਬ ਰੋਡਵੇਜ਼ ਦੇ ਸਟਾਫ ਨੇ ਕੰਮ ਕੀਤਾ ਹੈ, ਲੋਕਾਂ ਦੇ ਵਿੱਚ ਲੈ ਕੇ ਜਾਣ ਦੀ ਵੀ ਪਹਿਲੀਆਂ ਸਰਕਾਰਾਂ ਨਿਕੰਮੀਆਂ ਸੀ, ਇਹਨਾਂ ਨੂੰ ਲੈ ਕੇ ਆਓ। ਉਹ ਲਿਆਂਦੇ ਤੇ ਸਵਾਦ ਅਸੀਂ ਦੇਖ ਹੀ ਰਹੇ ਹਾਂ ਵੀ ਇਹਨਾਂ ਦਾ ਕਿਹੋ ਜਿਹਾ ਚੱਖ ਰਹੇ ਹਾਂ। ਉਹ ਤੁਹਾਡੇ ਨਾਲ ਮੀਟਿੰਗਾਂ ਫਿਕਸ ਕਰਕੇ ਕਿੰਨੇ ਵਾਰੀ ਜਿਹੜੀ ਹੈਗੀ ਉਹ ਕੈਂਸਲ ਕੀਤੀਆਂ, ਉਹਨੇ ਨਹੀਂ ਆਇਆ। ਇਸੇ ਤਰ੍ਹਾਂ ਆ ਮਾਰਚ ਦੇ ਮਹੀਨੇ ਦੇ ਵਿੱਚ 5 SKM ਨਾਲ, ਕਿਸਾਨ ਮੋਰਚੇ ਨਾਲ 5 ਤਰੀਕ ਨੂੰ ਚੰਡੀਗੜ੍ਹ ਦਾ ਜਾਣਾ ਸੀਗਾ, 3 ਤਰੀਕ ਨੂੰ ਮੀਟਿੰਗ ਸੱਦ ਕੇ ਉਹਨਾਂ ਨੂੰ ਅਰੈਸਟ ਕਰਵਾ ਲਿਆ। ਉਸੇ ਮਹੀਨੇ ਦੇ ਵਿੱਚ ਜਿਹੜੇ ਸਿੰਘੂ ਬਾਰਡਰ ਤੇ ਬੈਠੇ ਤੇ ਜਾਂ ਹਰਿਆਣਾ ਦੇ ਬਾਰਡਰਾਂ ਤੇ ਬੈਠੇ ਸੀਗੇ, ਸ਼ੰਭੂ ਤੇ ਆਪਣੇ ਖਨੌਰੀ ਬਾਰਡਰਾਂ ਤੇ, ਉਹਨਾਂ ਨੂੰ ਟਾਈਮ ਦੇ ਕੇ ਮੀਟਿੰਗ ਦੇ ਉੱਥੋਂ ਉਹਨਾਂ ਤੇ ਲਾਠੀ ਚਾਰਜ ਜਿਸ ਤਰ੍ਹਾਂ ਕੀਤਾ। ਇਹ ਨੀਅਤ ਜਿਹੜੀ ਹੈਗੀ ਹੈ ਉਹਦੇ ਤੋਂ ਭਾਂਪ ਲੈਣੀ ਚਾਹੀਦੀ ਹੈ ਕਿ ਸਾਨੂੰ ਇਹੋ ਜਿਹੇ ਅੰਦਰ ਜਿਹੜੇ ਅਸੀਂ ਇਕੱਠ ਕਰਦੇ ਹਾਂ, ਇਹਨਾਂ ਦੇ ਇਕੱਠਾਂ ਦੇ ਨਾਲ ਸਾਨੂੰ ਉਸ ਸਰਕਾਰ ਨੇ ਕੁਛ ਨਹੀਂ ਦੇਣਾ। ਸਾਨੂੰ ਮੈਦਾਨੀ ਲੜਾਈ ਲੜਨੀ ਪੈਣੀ ਹੈ, ਮੈਦਾਨ ਦੇ ਵਿੱਚ ਜਾਣਾ ਪਊ, ਮੈਦਾਨ ਦੇ ਵਿੱਚੋਂ ਤੁਹਾਨੂੰ ਮਿਲਣਾ ਹੈ। ਜਿੰਨੀਆਂ ਵੀ ਪਹਿਲਾਂ ਜੇ ਲੜਾਈਆਂ ਹੋਈਆਂ ਨੇ, ਜੇ ਖੱਟਿਆ ਤਾਂ ਮੈਦਾਨੀ ਲੜਾਈ ਦੇ ਵਿੱਚੋਂ ਖੱਟਿਆ, ਸਾਨੂੰ ਨਿਤਰਨਾ ਪੈਣਾ। ਅਗਲੀ ਗੱਲ ਜਿਹੜੀ ਹੈਗੀ ਹੈ, ਸਾਥੀ ਕਰ ਗਏ, ਸਰਾਭਾ ਜੀ ਵੀ ਕਰ ਗਏ, ਹੋਰ ਸਾਥੀ ਵੀ ਕਰ ਗਏ ਨੇ, ਕਿ ਜਿਹੜੇ ਕੇਂਦਰ ਦੀ ਸਰਕਾਰ ਸਾਡੇ ਤੇ ਫਾਸੀਵਾਦੀ ਹੱਲਾ ਬੋਲ ਰਹੀ ਹੈ ਜਾਂ ਘੱਟ ਗਿਣਤੀਆਂ ਤੇ ਤਸ਼ੱਦਦ ਹੋ ਰਿਹਾ ਹੈ, ਉਸ ਤਸ਼ੱਦਦ ਦੇ ਇਵਜ਼ ਦੇ ਵਿੱਚੋਂ ਉਹ ਇੱਕ ਜਮਾਤ ਜਿਹੜੀ ਹੈਗੀ ਉਹ 33% ਵੋਟ ਜਿਹੜੀ ਹੈ ਵੋਟ ਬੈਂਕ ਆਪਦਾ ਪੱਕਾ ਕਰ ਗਈ ਬੀਜੇਪੀ। ਹਿੰਦੂ ਇਜ਼ਮ ਦੇ ਨਾਂ ਤੇ ਵੀ ਹਿੰਦੂ ਰਾਸ਼ਟਰ ਬਣਾਉਣਾ ਹੈ, ਹਿੰਦੂ ਰਾਸ਼ਟਰ ਨਾਂ ਦੇ ਉੱਤੇ ਉਹ 33% ਵੋਟ ਜਿਹੜੀ ਹੈਗੀ ਆਪਦੀ ਇੱਕ ਪਾਸੇ ਕੱਢ ਗਈ। ਉਹਦੀ ਵੋਟ ਨੂੰ ਖੋਰਾ ਲਾਉਣ ਵਾਸਤੇ ਸਾਨੂੰ ਉਸ ਦਾ ਮੈਦਾਨ ਦੇ ਵਿੱਚ ਜਾ ਕੇ ਟਾਕਰਾ ਕਰਨਾ ਪੈਣਾ ਹੈ ਕਿ ਦੂਸਰੇ ਪਾਸੇ ਜਿਹੜਾ ਜੇ ਸਮਾਜਵਾਦੀ ਢਾਂਚਾ ਤੁਸੀਂ ਉਸਾਰਨਾ ਹੈ, ਉਹਦੀ ਗੱਲ ਕਰਨੀ ਪੈਣੀ ਆ। ਇਹ ਤਿੰਨ ਚੀਜ਼ਾਂ ਨੇ ਜਿਹੜੀ ਸਾਡੀ ਰਾਜਨੀਤੀ ਹੈ, ਪੋਲੀਟਿਕਸ ਹੈ, ਉਹਨੂੰ ਸਮਝਣਾ ਪਊਗਾ, ਆਰਥਿਕ ਢਾਂਚੇ ਨੂੰ ਸਮਝਣਾ ਪਊਗਾ, ਸਮਾਜਿਕ ਢਾਂਚਾ ਜਿਹੜਾ ਦੋਨਾਂ ਦੇ ਨਾਲ ਬੱਝਿਆ ਹੋਇਆ ਹੈ ਉਹਨੂੰ ਸਮਝਣਾ ਪਊਗਾ। ਇੱਥੇ ਤੱਕ ਸਾਡੀ ਜਿਹੜੀ ਹੈਗੀ ਆ ਸੋਚ ਨਹੀਂ ਜਾਂਦੀ। ਅਸੀਂ ਆਓ ਪਈ ਹੈ 9 ਜੁਲਾਈ ਦੀ ਦੇਸ਼ ਵਿਆਪੀ ਹੜਤਾਲ ਹੈ, ਉਹ 10 ਟ੍ਰੇਡ ਯੂਨੀਅਨਾਂ ਸੈਂਟਰ ਦੀਆਂ ਤੇ ਉਹਦੇ ਨਾਲ ਜਿਹੜੀਆਂ ਆਜ਼ਾਦ ਹੋਰ ਫੈਡਰੇਸ਼ਨਾਂ ਨੇ, ਉਹ ਕਿਸਾਨ ਮੋਰਚਾ ਜਿਹੜਾ ਕੇਂਦਰ ਦਾ ਹੈਗਾ ਐਸਕੇਐਮ ਤੇ ਜਿੰਨੀਆਂ ਵੀ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, ਉਹ ਸਾਰੀਆਂ 9 ਤਰੀਕ ਨੂੰ ਹੜਤਾਲ ਤੇ ਜਾ ਰਹੀਆਂ ਨੇ। ਮੈਂ ਇੱਥੋਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਉਹ 9 ਤਰੀਕ ਦੀ ਹੜਤਾਲ ਜਿਹੜੀ 9 ਜੁਲਾਈ ਨੂੰ ਹੋਣੀ ਹੈ, ਉਸ ਨੂੰ ਕਾਮਯਾਬ ਕਰੀਏ ਤੇ ਅਸੀਂ ਆਪਣਾ ਜਿਹੜਾ ਲਾਮ ਲਸ਼ਕਰ ਜਿਹੜਾ ਹੈਗਾ ਮੈਦਾਨੀ ਲੜਾਈ ਲੜੀਏ ਇਹਨਾਂ ਸਰਕਾਰਾਂ ਦੇ ਖਿਲਾਫ, ਤਾਂ ਹੀ ਜਿੱਤ ਪ੍ਰਾਪਤ ਹੋਊਗੀ। ਇੰਨਾ ਕਹਿੰਦਾ ਹੋਇਆ ਜੈ ਜਨਤਾ ਜੈ।
ਜਿਹਦੇ ਨਾਲ ਮੋਦੀ ਦੀ ਸਰਕਾਰ ਆ ਜਿਹੜੀ, ਜਿੱਥੇ ਜਿੱਥੇ ਇਹਨਾਂ ਦੀਆਂ ਸਰਕਾਰਾਂ ਹੈਗੀਆਂ ਉੱਥੇ ਆ ਜਿਹੜਾ ਕੰਮ ਦਿਹਾੜੀ ਸਮਾਂ ਹੋ ਜਾਊਗਾ, ਤਾਂ ਇੱਕ ਸ਼ਿਫਟ ਆ ਜਿਹੜੀ ਬਿਲਕੁਲ ਮੁਕੰਮਲ ਤੌਰ ਤੇ ਖਤਮ ਹੋ ਜੂ, ਜਿਹਦੇ ਨਾਲ ਇੱਕ ਸ਼ਿਫਟ ਦੇ ਵਿੱਚ ਕੰਮ ਕਰਦੇ ਆ ਜਿਹੜੇ ਕਰਮਚਾਰੀ ਆ ਕੰਮ ਤੋਂ ਬਾਹਰ ਹੋ ਜਾਣਗੇ, ਬੇਰੁਜ਼ਗਾਰੀ ਵਧੂਗੀ। ਉੱਥੇ ਹੀ ਸਾਡਾ ਏਤਕ ਦਾ ਵੀ ਨਾਅਰਾ ਵੀ ਜਿਹੜਾ ਕੰਮ ਦਿਹਾੜੀ ਸਮਾਂ ਘੱਟੋ ਘੱਟ 6 ਘੰਟੇ ਕੀਤਾ ਜਾਵੇ, ਤਾਂ ਜੋ ਜਿਹੜੀਆਂ 3 ਸ਼ਿਫਟਾਂ ਉਹਦੀ ਥਾਂ ਤੇ ਜਿਹੜੀਆਂ ਸ਼ਿਫਟਾਂ ਕੰਮ ਦੀਆਂ 4 ਹੋਣ ਤੇ ਜਿਹੜੇ ਬਾਹਰ ਬੈਠੇ ਆ ਸਾਥੀ ਉਹ ਵੀ ਕੰਮ ਤੇ ਆਉਣ। ਅਗਲੀ ਬੇਨਤੀ ਸਾਥੀ ਪ੍ਰੇਮ ਚਾਵਲਾ ਜੀ ਨੂੰ ਆ, ਜਨਰਲ ਸਕੱਤਰ ਆ ਪੰਜਾਬ ਵਰਕਰ ਸਰਵਿਸ ਫੈਡਰੇਸ਼ਨ ਦੇ। ਉਸ ਤੋਂ ਬਾਅਦ ਬੀਬੀ ਅਮਰਜੀਤ ਕੌਰ ਜੀ ਰਣ ਸਿੰਘ ਵਾਲਾ ਉਹ ਤਿਆਰ ਹੈ।
ਅੱਜ ਦੀ ਇਸ ਸੂਬਾ ਪੱਧਰੀ ਕਨਵੈਨਸ਼ਨ ਦੇ ਵਿੱਚ ਖਚਾ ਖਚ ਭਰੇ ਹਾਲ ਦੇ ਵਿੱਚ ਸ਼ਾਮਲ ਭੈਣੋ ਤੇ ਭਰਾਓ, ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਕਾਫੀ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ। ਸਾਡੀ ਫੈਡਰੇਸ਼ਨ ਦੇ ਇਤਿਹਾਸ ਬਾਰੇ ਵੀ ਗੱਲਾਂ ਕੀਤੀਆਂ। ਸਾਥੀ ਸੱਜਣ ਸਿੰਘ ਜੀ, ਸਾਥੀ ਰਣਬੀਰ ਸਿੰਘ ਜੀ ਢਿੱਲੋਂ, ਜਿਹੜੇ ਇਸ ਦੁਨੀਆ ਵਿੱਚ ਨਹੀਂ, ਪਰ ਪੰਜਾਬ ਦੇ ਮੁਲਾਜ਼ਮਾਂ ਦੇ ਲਈ ਬਹੁਤ ਕੁਝ ਆਪਣੇ ਸੰਘਰਸ਼ਾਂ ਦੇ ਰਾਹੀਂ ਦੇ ਕੇ ਗਏ ਹੈ। ਅੱਜ ਉਹ ਜਿਹੜਾ ਕੁਝ ਸਾਨੂੰ ਮਿਲਿਆ, ਮਸਲਾ ਸਾਡੇ ਸਾਹਮਣੇ ਇਹ ਹੈ ਕਿ ਉਹ ਬਰਕਰਾਰ ਰਹਿੰਦਾ ਕਿ ਉਹ ਸਾਡੇ ਤੋਂ ਖੁਰਦਾ ਜਾ ਰਿਹਾ ਹੈ। ਸਾਨੂੰ ਪੁਰਾਣੀ ਲੀਡਰਸ਼ਿਪ ਨੇ ਲੈ ਕੇ ਦਿੱਤਾ ਕਿ ਪੰਜਾਬ ਦਾ ਪੇ ਕਮਿਸ਼ਨ ਸੈਂਟਰ ਨਾਲੋਂ ਡੀ ਲਿੰਕ ਹੋਏਗਾ। ਸਾਡੇ ਤੇ ਛੇਵਾਂ ਲਾਗੂ ਹੈ, ਸੈਂਟਰ ਦੇ ਮੁਲਾਜ਼ਮਾਂ ਤੇ ਸੱਤਵਾਂ ਲਾਗੂ ਹੈ। ਪਰ ਕੀ 17 ਜੁਲਾਈ 20 ਤੋਂ ਬਾਅਦ ਭਰਤੀ ਹੋਣ ਵਾਲੇ ਮੁਲਾਜ਼ਮਾਂ ਤੇ ਪੰਜਾਬ ਦਾ ਪੇ ਕਮਿਸ਼ਨ ਹੈ ਜਿਹੜਾ ਕਾਂਗਰਸ ਸਰਕਾਰ ਵੇਲੇ ਖੋਹ ਲਿਆ ਗਿਆ ਸਾਡੇ ਤੋਂ। ਤੇ ਆ ਜਿਹੜੇ ਅਖੌਤੀ ਇਨਕਲਾਬੀ ਹੈ, ਇਹਨਾਂ ਨੇ ਵੀ ਉਦੋਂ ਵੱਧ ਕੇ ਕਦਮ ਅੱਗੇ ਵਧਾਏ ਆ। ਤਾਂ ਪੇ ਕਮਿਸ਼ਨ ਸਾਡਾ ਜਿਹੜਾ ਸੈਂਟਰ ਦੇ ਨਾਲ ਡੀ ਲਿੰਕ ਕਰਾਇਆ ਸੀ, ਅੱਜ ਉਹ ਲਿੰਕ ਹੋ ਗਿਆ। ਪੁਰਾਣੇ ਆਗੂਆਂ ਨੇ ਸਾਡਾ ਡੀਏ ਸੈਂਟਰ ਦੇ ਨਾਲ ਲਿੰਕ ਕਰਾਇਆ ਸੀ। ਅੱਜ ਕੀ ਵਾਪਰ ਰਿਹਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਮੁਲਾਜ਼ਮਾਂ ਦੀਆਂ ਡੀਏ ਦੀਆਂ ਚਾਰ ਕਿਸ਼ਤਾਂ ਨੱਪੀ ਬੈਠੀ ਹੈ ਤੇ ਡੀਏ ਦੀਆਂ ਚਾਰ ਕਿਸ਼ਤਾਂ ਤੋਂ ਪਹਿਲਾਂ ਜਿੰਨੀਆਂ ਵੀ ਕਿਸ਼ਤਾਂ ਇਹ ਸਰਕਾਰ ਨੇ ਦਿੱਤੀਆਂ, ਉਹਦਾ ਬਕਾਇਆ ਖੂਹ ਖਾਤੇ 'ਚ ਹੈ। ਉਸ ਖੂਹ 'ਚ ਡਿੱਗ ਪਿਆ ਜਿੱਥੋਂ, ਜਿਵੇਂ ਕਿਹਾ ਜਾਂਦਾ ਕਿ ਖੂਹ ਵਿੱਚੋਂ ਡਿੱਗੀ ਇੱਟ ਨਹੀਂ ਜਿਹੜੀ ਹੈਗੀ ਹੈ ਨਸੀਬ ਹੁੰਦੀ। ਤੋ ਇਹ ਸਥਿਤੀਆਂ ਪੈਦਾ ਹੋ ਗਈਆਂ। ਪੇ ਕਮਿਸ਼ਨ ਜਿਹੜਾ ਡੀ ਲਿੰਕ ਸੀ, ਉਹ ਲਿੰਕ ਹੋ ਗਿਆ। ਡੀਏ ਜਿਹੜਾ ਲਿੰਕ ਸੀ, ਉਹ ਡੀ ਲਿੰਕ ਹੋ ਗਿਆ। ਅਸੀਂ ਪੇ ਕਮਿਸ਼ਨ ਦੇ ਲਈ ਜੱਦੋਜਹਿਦ ਕਰਦੇ ਹਾਂ। ਕੱਲ੍ਹ ਪਰਸੋਂ ਆਪਾਂ ਵੀ ਸਰਕਾਰ ਨੂੰ ਇੱਕ ਲੈਟਰ ਲਿਖਿਆ ਕਿ ਭਾਈ 1/1/2026 ਤੋਂ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਦੇ ਲਈ ਸੱਤਵੇਂ ਪੇ ਕਮਿਸ਼ਨ ਦੀ ਸਥਾਪਨਾ ਕੀਤੀ ਜਾਵੇ। ਅਸੀਂ ਜ਼ੋਰ ਲਾਉਣੇ ਆ, ਪੇ ਕਮਿਸ਼ਨ ਬਿਠਾਉਣ ਲੱਗੇ ਹਾਂ, ਫਿਰ ਉਠਾਉਣ ਲੱਗੇ ਹਾਂ, ਫਿਰ ਲਾਗੂ ਕਰਾਉਣ ਲੱਗੇ ਹਾਂ।
ਪਰ ਅਫਸੋਸ ਇਸ ਗੱਲ ਦਾ ਕਿ ਸਰਕਾਰਾਂ ਪੇ ਕਮਿਸ਼ਨ ਦੀਆਂ ਰਿਪੋਰਟਾਂ 5-5 ਸਾਲ ਬੀਤ ਹੋ ਜਾਣ ਵੀ ਕਿੱਧਰ ਗਈ ਪੇ ਕਮਿਸ਼ਨ ਸੀ, ਕਿਸੇ ਵੇਲੇ 50 ਰੁਪਏ ਸੀ। ਪੇ ਕਮਿਸ਼ਨ ਦੀ ਰਿਕਮੈਂਡੇਸ਼ਨ ਹੈ ਤੇ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸੀ ਵੀ ਇਹ ਸਰਕਾਰ ਪਿੰਡਾਂ 'ਚ ਚੱਲੂਗੀ। ਅੱਜ ਕੀ ਵਾਪਰਦਾ? ਪੰਜਾਬ ਦੇ ਮੁਲਾਜ਼ਮਾਂ ਦੇ ਵਿੱਚ ਪ੍ਰਮੋਸ਼ਨ ਹੋ ਜੇ, ਪ੍ਰਮੋਸ਼ਨ ਨਾ ਹੋਵੇ ਤਾਂ ACB ਲੈਂਦੇ ਰਹੇ ਅਸੀਂ, 8 16 24 32 ਲੈਂਦੇ ਰਹੇ ਹਾਂ, 4 9 14 ਲੈਂਦੇ ਰਹੇ ਹਾਂ। ਕਿੱਥੇ ਹੈ ਭਾਈ ਅੱਜ ACB scheme ਸਾਡੀ? ਭਗਵੰਤ ਮਾਨ ਸਰਕਾਰ ਲਗਭਗ 1.5 ਸਾਲ ਹੋ ਗਿਆ, ਪੇ ਕਮਿਸ਼ਨ ਦੀ ਸੈਕੰਡ ਰਿਪੋਰਟ ਤੇ ਥਰਡ ਰਿਪੋਰਟ ਜਿਹੜੀ ਆਈ ਵੀ ਹੈ, ਉਹ ਨੱਪੀ ਬੈਠੀ ਹੈ। ਪਤਾ ਨਹੀਂ ਉਹਨੇ ਕੀ ਦਿੱਤਾ ਤੇ ਕੀ ਨਹੀਂ ਦਿੱਤਾ। ਸਰਕਾਰ ਨੇ ਰਿਪੋਰਟ ਜਨਤਕ ਨਹੀਂ ਕੀਤੀ। ਤੇ ਇਹਨਾਂ ਨੇ ਜਿਹੜਾ ਕੁਝ ਕਿਹਾ, ਮੇਰੇ ਕੋਲੇ ਅੱਜ ਵੀ ਮੈਂ ਸਫਾ ਲੈ ਕੇ ਆਇਆ, ਮੈਨੀਫੈਸਟੋ ਪਿਆ ਮੇਰੇ ਕੋਲੇ ਕੰਪਲੀਟ ਆਪ ਦਾ। ਕਿਹਾ ਸੀ ਵੀ ਪੁਰਾਣੀ ਪੈਨਸ਼ਨ ਸਕੀਮ ਅਸੀਂ ਬਹਾਲ ਕਰ ਦਿਆਂਗੇ। ਕੈਬਨਿਟ ਦੇ ਵਿੱਚ ਇੱਕ ਇੱਕ ਤੇ ਜਿਹੜੇ ਰਾਹਾਂ ਤੇ ਮੋਦੀ ਤੁਰਿਆ ਫਿਰਦਾ, ਉਹਨਾਂ ਰਾਹਾਂ ਤੇ ਇਹ ਤੁਰ ਪਏ। ਇਹ ਸਰਕਾਰ ਐਡੀ ਢੀਠ ਤੇ ਬੇਸ਼ਰਮ ਹੋ ਚੁੱਕੀ ਹੈ, ਸੰਘਰਸ਼ਾਂ ਦੀ ਇਹ ਸਰਕਾਰ ਨਹੀਂ ਪਰਵਾਹ ਕਰਦੀ। ਆ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਕੀ ਕਹਿੰਦਾ? ਕੱਲੇ ਕਿਸਾਨਾਂ ਬਾਰੇ ਨਹੀਂ ਕਹਿੰਦਾ, ਉਹ ਸਾਰਿਆਂ ਬਾਰੇ ਕਹਿੰਦਾ। ਪੰਜਾਬ ਵਿੱਚ ਲਾਅ ਐਂਡ ਆਰਡਰ the Ki situation ਹੈ, ਪੰਜਾਬ ਦੇ ਵਿੱਚ ਫਿਰੌਤੀਆਂ ਮੰਗਣ ਦੀ ਕੀ ਸਿਚੁਏਸ਼ਨ ਹੈ। ਪੰਜਾਬ 'ਚ ਮੈਂ ਕਹਿ ਦਿਆਂ, ਪਿਛਲੇ ਕਾਫੀ ਸਮੇਂ ਤੋਂ ਪੰਜਾਬ ਦੇ ਲੋਕ ਅੱਤਵਾਦ ਨੂੰ ਭੁੱਲੇ ਨਹੀਂ ਆ। ਅਸੀਂ 1984 ਤੋਂ 1995 ਤੱਕ ਦੇਖਿਆ, ਬਹੁਤ ਕੁਝ ਮਾੜਾ ਹੋਇਆ, ਦੋਨਾਂ ਪੱਖਾਂ ਤੋਂ ਮਾੜਾ ਹੋਇਆ। ਪਰ ਭਗਵੰਤ ਮਾਨ ਸਰਕਾਰ ਕੀ ਕਰੀ ਜਾਂਦੀ ਆ ਭਾਈ? CIA staff 'ਚ ਬੰਦਾ ਲੈ ਜਾਓ, ਕੁੱਟ-ਕੁੱਟ ਕੇ ਮਾਰ ਦਿਓ ਤੇ ਉਸ ਤੋਂ ਬਾਅਦ ਐਕਸੀਡੈਂਟ ਕਰ ਦਿਓ। ਤੋ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਸਰਕਾਰ ਨੇ ਪੈਦਾ ਕੀਤੇ ਆ, ਤੋ ਇਸ ਕਰਕੇ ਲੜੇ ਬਿਨਾਂ ਗੁਜ਼ਾਰਾ ਕੋਈ ਨਹੀਂ। ਇਹਨਾਂ ਨੇ ਆਪਣੇ ਮੈਨੀਫੈਸਟੋ 'ਚ ਵਾਅਦਾ ਕੀਤਾ ਕਿ ਅਸੀਂ ਸਕੀਮ ਵਰਕਰ ਆ ਭਾਈ, ਆਸ਼ਾ ਵਰਕਰ ਸਾਡੀਆਂ ਭੈਣਾਂ, ਆਂਗਣਵਾੜੀ ਵਰਕਰ ਭੈਣਾਂ, ਮਿਡ ਡੇ ਮੀਲ ਵਰਕਰ ਭੈਣਾਂ, ਅਸੀਂ ਤਾਂ 35,000 ਕਹਿੰਦੇ ਆ। ਇਹਨਾਂ ਨੇ ਦੁੱਗਣਾ ਕਿਹਾ ਸੀ, ਦੁੱਗਣਾ ਕਰਾਂਗੇ। ਹੈ ਕਿਸੇ ਦੀ ਦੀਵਾਨੀ ਵੀ ਵਧੀ ਹੋਵੇ? ਤੋ ਇਸ ਕਰਕੇ ਭਗਵੰਤ ਮਾਨ ਸਰਕਾਰ ਜਿਹੜੇ ਰਾਹਾਂ ਤੇ ਚੱਲੀ ਆ, ਜਿਹੜਾ ਕੰਮ ਪਹਿਲੀਆਂ ਹੁਕਮਰਾਨ ਪਾਰਟੀਆਂ ਕਰਦੀਆਂ ਰਹੀਆਂ, ਉਹਨਾਂ ਤੋਂ ਦੂਣਾ ਚੌਣਾ ਹੋ ਕੇ ਕਰ ਰਹੇ ਆ। ਇੱਕ ਛੋਟੀ ਜਿਹੀ ਗੱਲ ਕਰਕੇ ਆਪਣੀ ਗੱਲ ਸਮਾਪਤ ਕਰਨੀ ਹੈ। ਅਸੀਂ ਸੰਘਰਸ਼ ਕਰਦੇ ਹਾਂ, ਸੰਘਰਸ਼ਾਂ ਨੂੰ ਜੇ ਸਾਡਾ ਕਿਤੇ ਨਾ ਕਿਤੇ ਬੂਰ ਪੈਂਦਾ ਹੋਵੇ, ਸਾਰੇ ਲੋਕ ਹੀ ਅਦਾਲਤਾਂ ਵਿੱਚ ਜਾਂਦੇ ਆ। ਇਹਨਾਂ ਨਾਲ ਵੀ ਜੇ ਕਿਤੇ ਧੱਕਾ ਹੋ ਜੇ, ਇਹ ਵੀ ਅਦਾਲਤਾਂ ਵਿੱਚ ਜਾਂਦੇ ਆ, ਭਾਵੇਂ ਕੋਈ ਅਕਾਲੀ ਹੋਵੇ, ਕਾਂਗਰਸੀ ਹੋਵੇ, ਆਪ ਹੋਵੇ। ਤੇ 17 ਜੁਲਾਈ 20 ਵਾਲੀ ਚਿੱਠੀ ਡਾਕਟਰ ਸੌਰਵ ਸ਼ਰਮਾ ਹੈਲਥ ਡਿਪਾਰਟਮੈਂਟ ਦਾ, ਉਹਦੇ ਸਾਥੀਆਂ ਨੇ ਹਾਈ ਕੋਰਟ ਵਿੱਚ ਚੈਲੰਜ ਕਰਤੀ। ਹਾਈ ਕੋਰਟ ਦਾ ਫੈਸਲਾ 13 ਸਤੰਬਰ 2024 ਨੂੰ ਮੁਲਾਜ਼ਮਾਂ ਦੇ ਹੱਕ ਵਿੱਚ ਆ ਗਿਆ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਹਰਾ ਪੈਨ ਲੋਕਾਂ ਲਈ ਚੱਲੇਗਾ, ਸਰਕਾਰ ਡਬਲ ਬੈਂਚ ਦੇ ਫੈਸਲੇ ਨੂੰ ਮਾਨਯੋਗ ਸੁਪਰੀਮ ਕੋਰਟ ਵਿੱਚ ਲੈ ਗਈ। ਸੁਪਰੀਮ ਕੋਰਟ ਨੇ ਪਹਿਲੀ ਪੇਸ਼ੀ ਦੇ ਵਿੱਚ 20 ਜਨਵਰੀ 2025 ਨੂੰ ਕਹਿਤਾ ਕਿ ਹਾਈ ਕੋਰਟ ਦਾ ਫੈਸਲਾ ਸਹੀ ਹੈ। ਇਸ ਕਰਕੇ ਸਰਕਾਰ ਦੇ ਵੱਲੋਂ ਪਾਈ ਹੋਈ ਐਸਐਲਪੀ ਡਿਸਮਿਸ ਕਰਤੀ। ਭਗਵੰਤ ਮਾਨ ਕੱਲਾ ਨਾਂ ਦਾ ਮੁੱਖ ਮੰਤਰੀ ਆ, ਰਾਜ ਇੱਥੇ ਕੇਜਰੀਵਾਲ ਦੀ ਟੀਮ ਕਰਦੀ ਆ ਜਾਂ ਬਿਊਰੋਕਰੇਟਸ ਕਰਦੇ ਆ। 8 ਦਿਨਾਂ ਬਾਅਦ ਪੰਜਾਬ ਦਾ ਚੀਫ ਸੈਕਟਰੀ ਕੈਪਸਨਾ, ਤੁਹਾਡੇ ਚੋਂ ਕਈ ਬੈਠੇ ਸਾਥੀਆਂ ਨੇ ਉਹਦਾ ਰੂਪ ਵੇਖਿਆ ਹੋਣਾ ਆਪਣੇ ਆਪਣੇ ਮਹਿਕਮਿਆਂ ਦੇ ਵਿੱਚ। 28 ਜਨਵਰੀ ਨੂੰ ਇੱਕ ਮੀਟਿੰਗ ਕਰਦਾ, ਜਿਹਦੇ ਚ ਹੈਲਥ ਦੇ, ਐਜੂਕੇਸ਼ਨ ਦੇ, ਪਰਸੋਨਲ ਦੇ, ਫਾਈਨਾਂਸ ਦੇ ਸਾਰੇ ਅਧਿਕਾਰੀ ਸ਼ਾਮਲ ਹੈ। ਤਿੰਨ ਫੈਸਲੇ ਕਰਦੇ ਉਹਦੇ ਵਿੱਚ ਕਿ ਪੰਜਾਬ ਦਾ ਐਡਵੋਕੇਟ ਜਨਰਲ ਸੁਪਰੀਮ ਕੋਰਟ ਦੇ ਫੈਸਲੇ ਦੇ ਖਿਲਾਫ 15 ਦਿਨਾਂ ਵਿੱਚ ਰਿਵਿਊ ਪਟੀਸ਼ਨ ਪਾਵੇ। ਆ ਜਿਹੜੇ ਤਿੰਨ ਜਾਂ ਚਾਰ ਪੰਜਾਬ ਦੇ ਐਡਵੋਕੇਟ ਜਨਰਲ ਰਿਜ਼ਾਈਨ ਕਰ ਚੁੱਕੇ ਆ, ਉਹ ਇਹਨਾਂ ਹਾਲਤਾਂ ਕਰਕੇ ਕੀਤੇ ਆ। ਦੂਜਾ ਫੈਸਲਾ ਉਹਦੇ ਵਿੱਚ ਕਰਦੇ ਆ ਕਿ ਤੇ ਜੇ ਉਹ ਫੈਸਲਾ ਸੁਪਰੀਮ ਕੋਰਟ ਤੇ ਤੁਹਾਨੂੰ ਮਾਰ ਪੈ ਗਈ।
ਜਿੰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ, ਪੀਐਸਐਸਐਫ ਜਿੰਦਾਬਾਦ।